ਤੇ ਲਓ ਜੀ, ਆਪਾਂ ਜਾਣਾ ਭੋਗ ਤੇ, ਧਿੰਗੜ ਜਾਣਾ, ਧਿੰਗੜ ਪਿੰਡ। ਤੇ ਆਪਾਂ ਚੱਲਦੇ ਆਂ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਇੱਧਰ ਆਪਾਂ ਲੈਤੇ ਆ ਜੀ ਦੋ ਕੱਦੂ, ਤੇ ਆਪਾਂ ਇਹ ਬਣਾਵਾਂਗੇ ਸ਼ਾਮ ਨੂੰ, ਸ਼ਾਮ ਨੂੰ ਬਣਾਵਾਂਗੇ। ਹੁਣ ਆਪਾਂ ਰਿਸ਼ਤੇਦਾਰੀ 'ਚ ਭੋਗ ਤੇ ਜਾਣਾ, ਡੈਥ ਹੋ ਗਈ ਸੀਗੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਲਓ ਜੀ, ਆਪਣੇ 5000 ਸਬਸਕ੍ਰਾਈਬ ਅੱਜ ਹੋ ਗਏ ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਇੱਥੋਂ ਤਾਈਂ ਆਏ ਹਾਂ। ਅੱਗੇ ਵੀ ਤੁਸੀਂ ਸਪੋਰਟ ਕਰਨੀ ਆ। ਤੇ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਆਪਾਂ ਘਰ ਦੇ ਕਰ ਲਏ ਸਾਰੇ ਕੰਮ ਨਿਬੇੜ ਤੇ, ਤੇ ਆਪਾਂ ਹੁਣ ਭੋਗ ਤੇ ਚੱਲੇ ਆਂਗੇ ਰਿਸ਼ਤੇਦਾਰੀ 'ਚ। ਤੇ ਲਓ ਜੀ, ਅਸੀਂ ਚੱਲੇ ਆਂ ਭੋਗ ਤੇ।
ਮਿਲ ਜੂਗੀ ਜੀ, ਰੇਟ ਮਿਲ ਜੂਗੀ ਅੱਜ।
ਮੀਂਹ ਵਾਲਾ ਹੀ ਆ, ਮੀਂਹ ਵਾਲਾ ਤਾਂ ਸੋਕ ਲੈਂਦਾ, ਜਿਹੜਾ ਆ ਜਾਂਦਾ ਉਹ ਨਹੀਂ।
ਸੰਤ ਮੰਡਲੀ ਆਈ ਸੀ ਕਰਤਾਰਪੁਰ ਦੇ ਵਿੱਚ। ਨਾਨਕ ਨੇ ਕਿਹਾ, ਕਹਿੰਦੇ ਮੈਂ ਹੁਣ ਦੇਖਣ ਲੱਗ ਪਿਆ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ, ਸਾਰੀ ਦੁਨੀਆ ਦੇ ਵਿੱਚ ਬੰਦਾ ਜਦ ਔਗਣ ਕਰਦਾ ਹੈ, ਗੁਣ ਤੇ ਕਰਮ, ਸਾਰੀ ਪਤਾ ਨਹੀਂ, ਦੂਜੇ ਦੇ ਘਰ ਦੀ ਆਮਦ ਦਾ ਸਾਰਾ ਪਤਾ ਹੈ, ਉਹਦਾ ਪਰਿਵਾਰ, ਉਹਦਾ ਪਰਿਵਾਰ।
ਤੇ ਲਓ ਜੀ, ਆ ਗਏ ਆਪਾਂ ਸਿੱਧੂ ਮੂਸੇ ਵਾਲੇ ਦੇ ਪਿੰਡ। ਆ ਦੇਖੋ ਉਹਦੀ ਮਸ਼ੀਨਰੀ, ਟਰੈਕਟਰ ਖੜ੍ਹੇ ਆ, ਦੇਖੋ ਸਾਰੇ ਸਿੱਧੂ ਮੂਸੇ ਵਾਲੇ ਦੇ।
ਇੱਧਰ ਦੇਖੋ ਜੀ ਉਹਦੀ ਹਵੇਲੀ। ਦੇਖੋ ਜੀ ਟਰੈਕਟਰ ਖੜਾ ਸਿੱਧੂ ਮੂਸੇ ਵਾਲੇ ਦਾ।
ਉਹਦੀ ਬਣਾ ਲਈ ਜਿੱਥੇ ਮਾਸੀ ਗੋਲੀਆਂ ਵੱਜੀਆਂ।
ਦੇਖੋ ਜੀ ਆਹ ਗੱਡੀ ਹੈਗੀ, ਸੀਸੇ ਟੁੱਟੇ ਪਏ ਆ ਉਹਦੇ, ਗੋਲੀਆਂ ਵੱਜੀਆਂ ਹੋਈਆਂ। ਦੇਖੋ ਜੀ ਆਹ ਗੱਡੀ 'ਚ ਗੋਲੀਆਂ ਵੱਜੀਆਂ ਸੀ ਸਿੱਧੂ ਮੂਸੇ ਵਾਲੇ ਦੇ। ਤੇ ਲਓ ਜੀ ਆ ਗਏ ਆਪਾਂ ਸਿੱਧੂ ਮੂਸੇ ਵਾਲੇ ਦੀ ਸਮਾਧ ਤੇ। ਦੇਖੋ ਬਾਜ਼ਾਰ ਲੱਗੇ ਹੋਏ।
ਹਰਮਨ ਵੀ ਨਾਲ ਨਹੀਂ ਸਰਕਾ ਇਹ ਮੂਸੇ ਵਾਲੇ ਵਾਲੀਆਂ।
ਕੱਪਾਂ ਤੇ ਫੋਟੋ ਆ ਹਨਾ ਸਾਰਿਆਂ ਤੇ।
ਡੈਡੀ ਵਾਸਤੇ ਲੈਣਾ।
ਹੈਗੀਆਂ ਜੀ, ਵੱਡੀਆਂ ਹੈਗੀਆਂ, ਵੱਡੀਆਂ ਬਥੇਰੀਆਂ ਪਈਆਂ।
ਹਾਂ ਬਸ।